ਦੋ ਮੁੱਖ ਮੰਤਰੀਆਂ ਦਾ ਸਵਾਲ ਹੈ, ਇੱਕ ਚੜ੍ਹਦੇ ਪੰਜਾਬ ਤੋਂ, ਇੱਕ ਉਸ ਪਾਸਿਓਂ। ਹੁਣ ਜਿਹੜਾ ਜਵਾਬ ਪਹਿਲਾਂ ਮਰੀਅਮ ਨਵਾਜ਼ ਦਾ ਆਉਂਦਾ ਹੈ ਤੇ ਉਸ ਮਸਲੇ ਦੇ ਉੱਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਜਵਾਬ ਦਿੰਦੇ ਨੇ, ਉਹ ਜਵਾਬ ਦੇ ਵਿੱਚ ਇਹ ਕਿਹਾ ਗਿਆ ਕਿ ਸਾਡਾ ਧੂੰਆਂ ਇਹੋ ਜਿਹਾ ਕਿਹੜਾ ਹੈ ਕਿ ਗੇੜੇ ਹੀ ਕੱਢਦਾ ਹੈ, ਕਦੇ ਦਿੱਲੀ ਜਾਂਦਾ ਹੈ, ਕਦੇ ਲਾਹੌਰ ਜਾਂਦਾ ਹੈ। ਤਾਂ ਉਹਨਾਂ ਨੇ ਇਸ ਤਰ੍ਹਾਂ ਦੀ ਇੱਕ ਟਿੱਪਣੀ ਕੀਤੀ, ਲੋਕ ਸਾਹਮਣੇ ਬੈਠੇ ਜ਼ਰੂਰ ਹੱਸੇ ਹੋਣਗੇ, ਪਰ ਮਾਮਲਾ ਬੜਾ ਸੀਰੀਅਸ ਹੈ। ਇਹ ਜਿਹੜੀ ਕੀਤੀ ਗਈ ਟਿੱਪਣੀ ਦੇ ਮਾਇਨੇ ਕੀ ਹੈ? ਕਿ ਉਹ ਪ੍ਰਭਾਵ ਦੇਣਾ ਚਾਹੁੰਦੇ ਸਨ ਕਿ ਪੰਜਾਬ ਦੇ ਵਿੱਚੋਂ ਜਾਂ ਪਰਾਲੀ ਨੂੰ ਅੱਗ ਲੱਗਣ ਦੇ ਕਰਕੇ ਧੂੰਆਂ ਨਹੀਂ ਹੈ ਜਿਹੜਾ ਸਾਰੇ ਪਾਸੇ ਫੈਲ ਰਿਹਾ?
ਦੇਖੋ, ਇਵੇਂ ਲੱਗਦਾ ਸਰਕਾਰ ਦੇ ਜਿਹੜੇ ਚਲਾਉਣ ਵਾਲੇ, ਉਹ ਮੈਨੂੰ ਲੱਗਦਾ ਕਿ ਘੱਟ ਪੜ੍ਹੇ ਲਿਖੇ ਨੇ, ਸਾਡਾ ਧੂੰਆਂ ਜਿਹੜਾ ਉਹ ਜ਼ਿਆਦਾ ਪੜ੍ਹਿਆ ਲਿਖਿਆ ਹੈਗਾ। ਉਹਨੂੰ ਪਤਾ ਕਿ ਇਸ ਸੀਜ਼ਨ ਦੇ ਵਿੱਚ ਮੈਂ ਦਿੱਲੀ ਜਾਣਾ ਤੇ ਅਗਲੇ ਸੀਜ਼ਨ ਦੇ ਵਿੱਚ ਮੈਂ ਲਹਿੰਦੇ ਪੰਜਾਬ 'ਚ ਜਾਣਾ ਹੈਗਾ, ਕਿਉਂਕਿ ਉੱਥੇ ਮੇਰੇ ਬਹੁਤ ਕੁਝ ਵਿਛੜ ਗਿਆ ਸੀ, ਸਾਡੇ ਧਾਰਮਿਕ ਸਥਾਨ ਵਿਛੜ ਗਏ, ਸਾਡੀ ਵਿਰਾਸਤ ਵਿਛੜ ਗਈ ਹੈ, ਤੇ ਸ਼ਾਇਦ ਧੂੰਆਂ ਉੱਥੇ ਲਹਿੰਦੇ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਮਿਲਣ ਗਿਆ ਹੋਵੇ। ਜੇ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਵਾਲੀ ਸਾਹਿਬ ਦੀ ਗੱਲ ਤੇ ਹੀ ਕਰਨਾ ਹੋਵੇ ਵੀ ਜੇ ਹਾਸੇ ਠੱਠੇ ਕਰ ਰਹੇ ਹੋਣ, ਤੇ ਫਿਰ ਆਪਾਂ ਕਹਿੰਦੇ ਕਿ ਸਾਡਾ ਜਿਹੜਾ ਧੂੰਆਂ ਵਾ ਉਹ ਦੇਖਣ ਗਿਆ ਕਿ ਲਹਿੰਦੇ ਪੰਜਾਬ 'ਚ ਸਾਡੀਆਂ ਪੈਲੀਆਂ ਕਿਹੋ ਜਿਹੀਆਂ ਨੇ, ਸਾਡੇ ਗੁਰਧਾਮ ਕਿਹੋ ਜਿਹੇ ਨੇ, ਸਾਡੇ ਬਾਜ਼ਾਰ ਕਿਹੋ ਜਿਹੇ ਨੇ, ਸਾਡੇ ਵਿਰਾਸਤ ਕਿਹੋ ਜਿਹੀ ਹੈ, ਸਾਡਾ ਕੀ ਕੁਝ ਹੈ, ਚਲੋ ਅਸੀਂ ਵੀ ਮਿਲ ਆਉਂਦੇ ਹੈਗੇ ਨੇ। ਪਰ ਯਾਰ ਇਹ ਸਾਇੰਟੀਫਿਕ ਗੱਲਾਂ ਸੰਦੀਪ, ਮਜ਼ਾਕ ਆਪਣੇ ਥਾਂ ਹੁੰਦਾ ਵਾ, ਇਹ ਤੇ ਸਾਡੇ ਵਿਗਿਆਨੀਆਂ ਨੂੰ ਪਤਾ। ਔਰ ਹੁਣ ਕਿਉਂਕਿ ਦਿੱਲੀ ਦੇ ਵਿੱਚ aam aadmi party ਦੀ ਸਰਕਾਰ, ਹੁਣ ਉਹ ਘੱਟ ਕਹਿੰਦੇ ਹੈਗੇ ਨੇ, ਹੁਣ ਨਹੀਂ ਉਹ ਕਹਿੰਦੇ ਹੈਗੇ ਕਿ ਪੰਜਾਬ ਵਾਲੇ ਧੂੰਆਂ ਘੱਲਦੇ ਹੈਗੇ ਨੇ। ਹੁਣ ਲਾਹੌਰੀਆਂ ਨੇ ਕਹਿਣਾ ਸ਼ੁਰੂ ਕਰਤਾ, ਲਹਿੰਦੇ ਪੰਜਾਬ ਨੇ, ਕਿ ਚੜ੍ਹਦੇ ਪੰਜਾਬ ਵਾਲੇ ਧੂੰਆਂ ਘੱਲਣ ਡਏ ਨੇ। ਹੁਣ ਸਵਾਲ ਇਹ ਹੈ ਕਿ ਯਾਰ ਇਹ ਸੀਰੀਅਸ ਮਸਲਾ ਵਾ, ਇਹਨੂੰ ਆਪਾਂ ਇਸ ਤੇ ਹਾਸੇ ਠੱਠੇ ਦੇ ਵਿੱਚ ਨਹੀਂ ਲੈ ਸਕਦੇ ਹੈਗੇ। ਦੇਖੋ, ਮਾਨਵਤਾ ਦੀ ਸਵਾਲ ਹੈ, ਇਨਸਾਨੀਅਤ ਦਾ ਸਵਾਲ ਹੈਗਾ। ਧੂੰਆਂ ਹਰ ਇੱਕ ਦੀ ਜ਼ਿੰਦਗੀ ਬਰਬਾਦ ਕਰਦਾ, ਖਾਸ ਕਰਕੇ ਮਰੀਜ਼ਾਂ ਦੀ ਵੀ ਜ਼ਿੰਦਗੀ ਜਿਹੜੀ ਆ ਬਰਬਾਦ ਹੁੰਦੀ ਆ, ਨੁਕਸਾਨ ਹੁੰਦਾ, ਖਾਸ ਕਰਕੇ ਜਿਹੜੇ ਦਮੇ ਦੇ ਜਾਂ ਜਿਨ੍ਹਾਂ ਨੂੰ ਅਸਥਮਾ ਦੀ ਪ੍ਰੋਬਲਮ ਆ। ਹੁਣ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਤੇ ਹਰਿਆਣਾ ਸਰਕਾਰ ਨੂੰ ਰੋਜ਼ ਝਾੜ ਝੱਬ ਹੁੰਦੀ ਆ, ਗੱਲ ਤੇ ਇੱਕ ਪੱਕੇ ਠੋਸ ਸੋਲੂਸ਼ਨ ਦੀ ਆ, ਉਹ ਅਸੀਂ ਕੱਢਣ ਨੂੰ ਤਿਆਰ ਨਹੀਂ ਆ। ਦਿੱਲੀ ਕਿਉਂਕਿ aam aadmi party ਦੀ ਸਰਕਾਰ ਹੈ, ਇਸ ਕਰਕੇ ਹੁਣ ਰੌਲਾ ਨਹੀਂ ਪਾਉਂਦੇ। ਜਦੋਂ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਉਦੋਂ ਵੀ ਕਹਿੰਦੇ ਸੀ ਕਿ ਪੰਜਾਬ ਵਾਲੇ ਧੂੰਆਂ ਘੱਲਦੇ, ਕਿਉਂਕਿ ਉਦੋਂ ਸਿਆਸਤ ਹੁੰਦੀ ਸੀ, ਜਾਂ ਅਕਾਲੀ ਦਲ ਦੀ ਜੋ ਸਰਕਾਰ ਉਦੋਂ ਵੀ ਸਿਆਸਤ ਹੁੰਦੀ ਆ। ਹੈਰਾਨੀ ਇਸ ਗੱਲ ਦੀ ਕਿ ਧੂੰਏਂ ਤੇ ਵੀ ਅਸੀਂ ਸਿਆਸਤ ਕਰ ਰਹੇ ਹਾਂ, ਅਸੀਂ ਇਹਦਾ ਠੋਸ ਹੱਲ ਨਹੀਂ ਲੱਭ ਰਹੇ ਹੈਗੇ ਕਿ ਇਹ ਆਖਰ ਇਹ ਨਹੀਂ ਹੈ ਕਿ ਸਾਡਾ ਜਿਹੜਾ ਧੂੰਆਂ ਉਹਨੂੰ ਸ਼ਦਾਈ ਹੋ ਗਿਆ ਵਾ, ਹਨਾ, ਬੌਂਦਲ ਗਿਆ, ਜਿਵੇਂ ਕਹਿੰਦੇ ਕਿ ਪੰਜਾਬ 'ਚ ਬਦਲਾਅ ਆਇਆ ਸੀ ਤੇ ਬੌਂਦਲ ਗਿਆ, ਉਵੇਂ ਸਾਡਾ ਧੂੰਆਂ ਵੀ ਲੱਗਦਾ ਬੌਂਦਲ ਗਿਆ ਵੀ ਉਹ ਘੁੰਮਦਾ ਰਹਿੰਦਾ ਹੈਗਾ। ਕਿ ਸ਼ੁਕਰ ਕਰੋ ਹਜੇ ਜੰਮੂ ਕਸ਼ਮੀਰ, ਹਰਿਆਣੇ ਤੇ ਇੱਧਰ ਗਿਆ ਨਹੀਂ ਹੈਗਾ, ਰਾਜਸਥਾਨ ਦੇ ਵਿੱਚ ਨਹੀਂ ਗਿਆ ਨਾ, ਵੀ ਉਹ ਧੂੰਆਂ ਕਿੰਨਾ ਸਿਆਣਾ ਵਾ। ਇੱਕ ਸਾਡੀ ਕਿਉਂਕਿ ਰਾਸ਼ਟਰੀ
ਸਮੱਸਿਆ ਤਾਂ ਇਹੀ ਹੈ ਕਿ ਕਿਸੇ ਵੀ ਸਰਕਾਰ ਨੇ ਗੰਭੀਰਤਾ ਨਾਲ ਨਹੀਂ ਲਿਆ ਮੁੱਦੇ ਨੂੰ, ਨਾ ਸੈਂਟਰ ਸਰਕਾਰ ਨੇ ਨਾ ਸੂਬਾ ਸਰਕਾਰਾਂ ਨੇ। ਪੰਜਾਬ ਦੇ ਵਿੱਚ ਕੋਈ ਸੱਤਾ 'ਚ ਰਿਹਾ ਹੋਵੇ, ਸਮੱਸਿਆ ਹਰ ਸਾਲ ਆਉਂਦੀ ਹੈ ਔਰ ਇਸ ਵਾਰ ਦੀ ਮੌਜੂਦਾ ਸੱਤਾ ਧਿਰ ਦੇ ਵੱਲੋਂ ਵੀ ਕੋਈ ਠੋਸ ਹੱਲ ਨਹੀਂ ਕੱਢਿਆ ਗਿਆ। ਹਾਲਾਂਕਿ ਪਹਿਲਾਂ ਪਰਾਲੀ ਦਾ ਘੋਲ ਤਿਆਰ ਕੀਤਾ ਗਿਆ, ਖਸ ਜਿਹੜੀ ਹੈ ਮਿੱਟੀ 'ਚ ਹੀ ਮਿਲ ਜਾਣੀ ਹੈ, ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਕੀਤੀਆਂ ਗਈਆਂ, ਉਹ ਸਰਕਾਰ ਨਹੀਂ ਸੀ aam aadmi party.
ਹਾਂ, ਹਾਲਾਂਕਿ ਇਸ ਮਸਲੇ ਦੇ ਵਿੱਚ ਦਿੱਲੀ ਦੇ ਵਿੱਚ ਬੜੀ ਇਹਨਾਂ ਨੇ ਐਡਵਰਟਾਈਜ਼ਮੈਂਟ ਕੀਤੀ ਕਿ ਅਸੀਂ ਘੋਲ ਬਣਾ, ਦਿੱਲੀ ਦੇ ਵਿੱਚ ਕਿੰਨੀ ਕੁ ਜ਼ਮੀਨ ਵਾਹੀ ਯੋਗ ਹੈ ਨਾ, ਹੁਣ ਉਹ ਉੱਥੇ ਕਿੰਨੀ ਕੁ ਹੈ ਨਾ, 1000 ਏਕੜ, 2000 ਵਾ ਤਾਂ 10,000 ਏਕੜ ਹੋਊਗੀ। ਇੱਥੇ ਕਿੰਨੀ ਏਕੜ ਜ਼ਮੀਨ ਹੈਗੀ ਨਾ? ਖੇਤੀਬਾੜੀ ਪਾਲਿਸੀ ਲੈ ਕੇ ਦਿੱਲੀ ਕਿਸੇ ਵੀ ਸਟੇਟ ਦੇ ਨਾਲ ਮੁਕਾਬਲਾ ਨਹੀਂ ਕਰ ਸਕਦੀ ਨਾ। ਹੁਣ ਇਹ ਮਸਲੇ ਆਪਾਂ ਸੀਰੀਅਸ ਆ। ਦੇਖੋ, ਉੱਥੋਂ ਦੀ ਜਿਹੜੇ ਲਹਿੰਦੇ ਪੰਜਾਬ ਦੇ ਮੁੱਖ ਮੰਤਰੀ ਆ maryam nawaz, ਉਹਨਾਂ ਨੂੰ ਲੱਗਾ ਹੋਊਗਾ ਕਿ ਪੰਜਾਬ ਦੇ ਵਿੱਚ ਜੇ ਉਹਨਾਂ ਨੇ ਕੋਈ ਇਲਜ਼ਾਮ ਤੇ ਲਗਾਏ ਨਹੀਂ, ਉਹਨਾਂ ਨੇ ਬੜੇ ਆਦਰ ਦੇ ਨਾਲ ਕਿ ਭਾਰਤ ਔਰ ਪਾਕਿਸਤਾਨ ਨੂੰ ਇਸ ਗੱਲ ਦੇ ਔਰ ਖਾਸ ਕਰਕੇ ਦੋਨੇ ਪੰਜਾਬਾਂ ਨੂੰ ਇੱਕ ਗੱਲ ਕਰਨੀ ਚਾਹੀਦੀ ਹੈਗੀ ਨਾ। ਆਪਾਂ ਨੂੰ ਗੱਲ ਟਾਲਣੀ ਨਹੀਂ ਚਾਹੀਦੀ ਹੈਗੀ, ਬੜੀ ਆਦਰ ਸਹਿਤ ਹੀ ਸਾਨੂੰ ਲਿਖਤੀ ਰੂਪ ਦੇ ਵਿੱਚ ਜਵਾਬ ਦੇਣਾ ਚਾਹੀਦਾ ਪੰਜਾਬ ਸਰਕਾਰ ਨੂੰ।
ਔਰ ਜਵਾਬ ਬੜਾ ਸੀਰੀਅਸ ਹੋਣਾ ਚਾਹੀਦਾ ਸੀ ਜੋ।
ਬਿਲਕੁਲ ਬਿਲਕੁਲ, ਇਸ ਮਸਲੇ ਦੇ ਵਿੱਚ ਸੀਰੀਅਸ ਹੁੰਦੀ ਹੈ, ਕਿਉਂਕਿ ਸੀਰੀਅਸ ਤੇ ਸੁਪਰੀਮ ਕੋਰਟ ਵੀ ਹੋਈ ਪਈ ਹੈ। ਹਰਿਆਣੇ ਦਾ ਧੂੰਆਂ, ਪੰਜਾਬ ਦਾ ਧੂੰਆਂ ਸੁਪਰੀਮ ਕੋਰਟ ਰੋਜ਼ ਹੀ ਕਹਿ ਰਹੀ ਹੈ। ਹਾਲਾਂਕਿ ਮੁੱਖ ਮੰਤਰੀ bhagwant mann ਸਾਹਿਬ ਨੇ ਕਿਹਾ ਵੀ ਹੈਗਾ ਕਿ ਅਗਰ ਕਿਸਾਨਾਂ ਨੂੰ 1200 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਪਰਾਲੀ ਤੇ ਜਿਹੜੀ ਸਮੱਸਿਆ ਨਜਿੱਠੀ ਜਾਊਗੀ। ਪਰ ਠੀਕ ਹੈ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਕਿਤੇ ਨਾ ਕਿਤੇ ਪਬਲਿਕ ਰੈਲੀਆਂ ਨੂੰ ਸੰਬੋਧਨ ਕਰਦੇ ਹੋ ਕਿਹੋ ਜਿਹਾ ਇਹੋ ਜਿਹਾ ਸਿਆਸੀ ਚੁਟਕਲਾ ਛੱਡ ਦਿੰਦੇ ਹੈਗੇ ਨੇ, ਉਹ ਲੋਕਾਂ ਨੂੰ ਸੁਣਨ 'ਚ ਚੰਗਾ ਲੱਗਦਾ ਹੈਗਾ। ਠੀਕ ਹੈ, ਸਿਆਸੀ ਰੈਲੀਆਂ, ਸਿਆਸੀ ਕਾਨਫਰੰਸ 'ਚ ਇੱਦਾਂ ਦੇ ਜਿਹੜੇ ਮਸ਼ਕਰੀਆਂ ਜਿਹੀਆਂ ਚੁਟਕਲੇ ਚੰਗੇ ਵੀ ਲੱਗਦੇ ਨੇ, ਪਰ ਉਹ ਹੈ ਕਿ ਉਹ ਸੀਰੀਅਸ ਮਸਲੇ ਤੇ ਜਿਹੜੇ ਚੁਟਕਲੇ ਨੇ ਉਹ ਠੀਕ ਨਹੀਂ ਲੱਗਦੇ ਹੈਗੇ, ਕਿਉਂਕਿ ਤੁਸੀਂ ਅਕਾਲੀਆਂ ਨੂੰ ਟਿੱਚਰ ਕਰ ਲਓ, ਕਾਂਗਰਸ ਨੂੰ ਟਿੱਚਰ ਕਰ ਲਓ, ਬੀਜੇਪੀ ਨੂੰ ਟਿੱਚਰ ਕਰ ਲਓ, ਪਰ ਇਹ ਇੱਕ ਇਸ਼ੂ ਵੱਡਾ ਵਾ, ਧੂੰਏਂ ਵਾਲਾ ਬਹੁਤ ਵੱਡਾ ਇਸ਼ੂ ਆ। ਹਾਂ, ਤੇ ਸੁਪਰੀਮ ਕੋਰਟ ਤੇ ਅਸੀਂ ਰੋਜ਼ ਅਸੀਂ ਡਰਦੇ ਮਾਰੇ ਐਸਐਸਪੀ ਤੇ ਐਸਐਚਓ ਵੀ ਸੁਪਰੀਮ ਕੋਰਟ ਸਾਡੀ ਹੋਰ ਨਾ ਖਿਚਾਈ ਕਰੂ, ਅਸੀਂ ਉਹਨਾਂ ਨੂੰ ਅੱਗ ਬੁਝਾਉਣ ਤੇ ਲਾਇਆ ਹੋਇਆ। ਕੱਲ੍ਹ ਹੀ ਇੱਕ ਬੜੀ ਵੀਡੀਓ ਵਾਇਰਲ ਹੋਈ, ਪਤਾ ਨਹੀਂ ਸੱਚੀ ਕਿ ਝੂਠੀ ਆ, ਉਹ ਪਹਿਲਾਂ ਪੁਲਿਸ ਵਾਲੇ ਅੱਗ ਲਾਉਂਦੇ ਨੇ, ਫਿਰ ਬੁਝਾਉਣ ਚਲੇ ਜਾਂਦੇ ਹੈਗੇ ਨੇ। ਉਹ ਉੱਥੇ ਕਿਸਾਨ ਲੜਦੇ ਹੈਗੇ ਨੇ, ਰਾਤ ਨੂੰ ਪੁਲਿਸ ਕਿਸਾਨਾਂ ਨੂੰ ਕੁੱਟ ਰਹੀ ਹੈਗੀ ਆ, ਦਿਨੇ ਤਰਨਤਾਰਨ ਦੇ ਵਿੱਚ ਥਾਣੇਦਾਰ ਇੱਕ ਉਹ ਮੁੰਡੇ ਨੂੰ ਕੁੱਟ ਰਹੇ ਹੈਗੇ ਨੇ। ਸਾਡਾ ਪੁਲਿਸ ਵਾਲੇ ਦੇ ਕੁੱਟਣ ਤੇ ਲਾਏ ਹੋਏ ਨੇ, ਮੰਡੀਆਂ ਦੇ ਵਿੱਚ ਦਾਣੇ ਝੋਨਾ ਚੁੱਕਣ ਤੇ ਲਾਏ ਹੋਏ ਨੇ। ਉਹ ਦੇਖੋ ਨਾ ਕਿ ਅਸੀਂ ਐਸਡੀਐਮ ਉਹਨਾਂ ਨੂੰ ਕਾਰਨ ਦੱਸੋ ਨੋਟਿਸ, ਟੀਚਰਾਂ ਨੂੰ ਕਾਰਨ ਦੱਸੋ ਨੋਟਿਸ, ਐਸਐਚਓ ਨੂੰ ਕਾਰਨ ਦੱਸੋ ਨੋਟਿਸ ਕੱਢ ਰਹੇ ਹਾਂ ਵੀ ਪਰਾਲੀ ਦੀਆਂ ਜਿਹੜੀਆਂ ਘਟਨਾਵਾਂ ਵਾ ਉਹ ਰੋਕੋ। ਪਰ ਦੂਜੇ ਪਾਸੇ ਲਹਿੰਦੇ ਪੰਜਾਬ ਵਾਲੇ ਠੀਕ ਆ, ਬੰਦੇ ਵੱਸਦੇ ਸਾਡੇ ਉਸ ਮੁਲਕ ਦੇ ਨਾਲ, ਹਾਲਾਤ ਚੰਗੇ ਜਾਂ ਮਾੜੇ ਉਹ ਸਾਰੀ ਦੁਨੀਆ ਨੂੰ ਪਤਾ ਹੈਗਾ, ਲੇਕਿਨ ਇਨਸਾਨੀਅਤ ਔਰ ਇਸ ਪੰਜਾਬ ਨੇ ਜਿੰਨਾ ਇਨਸਾਨੀਅਤ ਤੇ ਪਹਿਰਾ ਦਿੱਤਾ, ਦੁਨੀਆ ਦੇ ਕਿਸੇ ਵੀ ਕੌਮ ਨੇ, ਕਿਸੇ ਵੀ ਫਿਰਕੇ ਨੇ, ਕਿਸੇ ਵੀ ਧਰਮ ਨੇ ਇਨਸਾਨੀਅਤ ਤੇ ਐਡਾ ਵੱਡਾ ਪਹਿਰਾ ਨਹੀਂ ਦਿੱਤਾ ਜਿੰਨਾ ਇਸ ਬਾਬੇ ਨਾਨਕ ਦੀ ਧਰਤੀ ਤੋਂ ਇਨਸਾਨੀਅਤ ਤੇ ਪਹਿਰਾ ਦਿੱਤਾ ਗਿਆ। ਸਾਨੂੰ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਨੂੰ ਇਸ ਚੀਜ਼ ਤੇ ਬੜਾ ਸੀਰੀਅਸ ਹੋਣਾ ਪਿਆ। ਇੱਕ ਪਾਸੇ ਔਰ ਸੁਪਰੀਮ ਕੋਰਟ ਵੀ ਹੱਲ ਕੱਢਣ ਨੂੰ ਕਹਿ ਰਹੀ ਕਿ ਹੱਲ ਕੱਢੋ। ਇਸ ਮਸਲੇ ਦੇ ਵਿੱਚ ਨਾ ਸੈਂਟਰ ਸਰਕਾਰ ਸੀਰੀਅਸ ਹੈ, ਨਾ ਪੰਜਾਬ ਸਰਕਾਰ ਸੀਰੀਅਸ ਹੈ, ਨਾ ਹਰਿਆਣਾ ਸਰਕਾਰ ਸੀਰੀਅਸ ਹੈ, ਤੇ ਐਂਡ ਆਫ the ਡੇ ਅਸੀਂ ਦੋਸ਼ੀ ਕਿਹਨੂੰ ਬਣਾ ਦਿੰਦੇ ਆ? ਉਹ ਕਿਸਾਨ ਨੂੰ, ਵੀ ਕਿਸਾਨ ਜੀ ਪਰਾਲੀ ਨੂੰ ਅੱਗ ਲਾਉਂਦਾ ਜੀ, ਇਹ ਜ਼ਿੰਦਗੀਆਂ ਬਰਬਾਦ ਕਰ ਰਿਹਾ। ਹੁਣ ਜਿਹੜਾ ਕਿਸਾਨ ਆ ਉਹਨੂੰ ਨਹੀਂ ਪਤਾ ਕਿ ਧੂੰਆਂ ਕਿਤੇ ਉਹ ਪਿੰਡ ਨੂੰ ਛੱਡ ਕੇ ਦੂਜੇ ਪਿੰਡ ਜਾਣਾ, ਇੱਕ ਧੂੰਆਂ ਕਿਤੇ ਦੂਜੇ ਪਿੰਡ, ਉਹ ਵੀ ਤੇ ਉਸੇ ਪਿੰਡਾਂ 'ਚ ਹੀ ਰਹਿ ਰਹੇ ਨਾ।
ਇਹ ਤੇ ਹੈ ਨਹੀਂ ਹੈ ਕਿ ਜਿਹੜੇ ਪਿੰਡ ਦੇ ਵਿੱਚ ਕਿ ਪਰਾਲੀ ਨੂੰ ਅੱਗ ਲਾਤੀ, ਉਸ ਪਿੰਡ ਦੇ ਵਿੱਚ ਉਹਨਾਂ ਕੋਲ ਜਿਹੋ ਜਿਹਾ ਜੰਤਰ ਆ ਗਿਆ ਕਿ ਉਸ ਪਿੰਡ ਦੇ ਵਿੱਚ ਧੂੰਆਂ ਨਹੀਂ, ਸਿੱਧਾ ਦਿੱਲੀ ਜਾਣਾ ਵਾ ਜਾਂ ਹੁਣ ਲਹਿੰਦੇ ਪੰਜਾਬ ਦੇ ਵਿੱਚ ਜਾਣਾ ਗਾ। ਇਸ ਮਸਲੇ ਨੂੰ ਸੀਰੀਅਸ ਹੋਣ ਦੀ ਲੋੜ ਆ। ਮੈਨੂੰ ਲੱਗਦਾ ਕਿ ਜਿਹੜੇ ਦੇਸ਼ ਦੇ ਸਾਇੰਟਿਸਟ ਆ, ਅਸੀਂ ਕਿੱਡੇ ਵੱਡੇ ਵੱਡੇ ਸਾਇੰਟਿਸਟ ਆ, ਇਸ ਮਸਲੇ ਦੇ ਵਿੱਚ ਲੱਗਦਾ ਉਹ ਵੀ ਮੈਨੂੰ ਫੇਲ ਹੋਏ ਲੱਗਦੇ ਹੈਗੇ ਨੇ ਕਿ ਸਾਡੇ ਕੋਲ ਪਰਾਲੀ ਦੀ ਨਿਜਾਤ ਪਾਉਣ ਵਾਸਤੇ ਸਰਕਾਰਾਂ ਕੋਲ ਠੋਸ ਨੀਤੀ ਨਹੀਂ ਆ, ਉਹ ਵਿਗਿਆਨੀਆਂ ਕੋਲ ਕੋਈ ਹੱਲ ਨਹੀਂ ਆ। ਇਹ ਤਾਂ ਬਹੁਤ ਹੀ ਚਿੰਤਾ ਵਾਲੀ ਗੱਲ ਬਣ ਗਈ ਆ।